ਜੀ ਮੇਅਰ ਸਾਹਿਬ, ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਹਜੂਰਾ ਕਪੂਰਾ ਕਲੋਨੀ 'ਚ ਆਏ ਹਾਂ, ਜਿੱਥੇ ਇੱਕ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਇਲਾਕੇ ਦੀ ਬੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇੱਕ ਡਿਸਪੈਂਸਰੀ ਜਾਂ ਕਲੀਨਿਕ ਬਣਾਇਆ ਜਾਵੇ, ਤੇ ਫਿਰ ਤੋਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਤਹਿਤ ਇੱਥੇ ਅੱਜ ਆਮ ਆਦਮੀ ਕਲੀਨਿਕ ਬਣਨ ਜਾ ਰਿਹਾ। ਸਿਰਫ ਹਜੂਰਾ ਕਪੂਰਾ ਕਲੋਨੀ 'ਚ ਨਹੀਂ, ਆਪਣੇ ਸ਼ਹਿਰ 'ਚ ਐਸੇ ਏਰੀਆਜ਼ 'ਚ ਜਿੱਥੇ ਅ, ਲੋਕਾਂ ਦੀ ਆਬਾਦੀ ਜ਼ਿਆਦਾ ਹੈ ਤੇ ਐਸੇ ਕਲੀਨਿਕਸ ਤੇ ਡਿਸਪੈਂਸਰੀਜ਼ ਦੀ ਲੋੜ ਹੈਗੀ ਆ, ਉਹ ਬਹੁਤ ਹੀ ਤੇਜ਼ੀ ਦੇ ਨਾਲ ਅ, ਪੂਰੇ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਬਣ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਹਜੂਰਾ ਕਪੂਰਾ ਕਲੋਨੀ ਦੇ ਵਿੱਚ ਵੀ ਤਿਆਰ ਹੋ ਰਿਹਾ। ਇਸ ਇੱਥੋਂ ਦੇ ਲੋਕਾਂ ਦੇ ਨਾਲ ਅਸੀਂ ਰੂਬਰੂ ਹੋਏ ਸੀਗੇ ਕੁਝ ਮਹੀਨੇ ਪਹਿਲਾਂ, ਜਦੋਂ ਅ, ਆਮ ਆਦਮੀ ਪਾਰਟੀ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਕੈਂਪੇਨ ਚਲਾਈ ਹੋਈ ਸੀਗੀ। ਜਦੋਂ ਅਸੀਂ ਇੱਥੇ ਆਏ ਤੇ ਲੋਕਾਂ ਨੇ ਬੜੇ ਹੀ ਸ਼ਿੱਦਤ ਦੇ ਨਾਲ ਸਾਨੂੰ ਕਿਹਾ, ਬੱਚਾ ਸਮਝ ਕੇ, ਕਿ ਸਾਨੂੰ ਇੱਥੇ ਬਜ਼ੁਰਗਾਂ ਨੂੰ ਇੱਕ ਕਲੀਨਿਕ ਜਾਂ ਡਿਸਪੈਂਸਰੀ ਚਾਹੀਦੀ ਹੈ, ਤੇ ਅਸੀਂ ਨਾਲ ਦੀ ਨਾਲ ਇੱਥੇ ਜਗ੍ਹਾ ਮੁਹੱਈਆ ਕਰਾਈ ਗਈ ਤੇ ਪੰਤਾਲੀ ਤਕਰੀਬਨ ਪੰਤਾਲੀ ਕੁ ਲੱਖ ਦੀ ਲਾਗਤ ਦੇ ਨਾਲ ਹੁਣ ਇੱਥੇ ਆਮ ਆਦਮੀ ਕਲੀਨਿਕ ਬਣਨ ਜਾ ਰਿਹਾ ਤੇ ਲੋਕਾਂ ਨੂੰ ਅ, ਸੌਂਪ ਦਿੱਤਾ ਜਾਊਗਾ ਤਕਰੀਬਨ ਦੋ ਤਿੰਨ ਮਹੀਨਿਆਂ ਦੇ ਵਿੱਚ। ਕੰਮ ਬੜੀ ਸਪੀਡ ਦੇ ਨਾਲ ਸ਼ੁਰੂ ਹੋ ਚੁੱਕਿਆ। ਸਾਡੇ ਬੀ ਐਂਡ ਆਰ ਡਿਪਾਰਟਮੈਂਟ ਦੇ ਸਾਰੇ ਹੀ ਅ, ਅਫਸਰ ਸਾਹਿਬਾਨ ਪੂਰੀ ਮਿਹਨਤ ਅ, ਤੇ ਮ- ਮਿਹਨਤ ਦੇ ਨਾਲ ਵਰਕ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਇਹ ਜਲਦ ਤੋਂ ਜਲਦ ਅ, ਸੌਂਪ ਦਿੱਤਾ ਜਾਊਗਾ ਤੇ ਲੋਕਾਂ ਦੀ ਸੇਵਾ ਦੇ ਵਿੱਚ ਇਹ ਆਮ ਆਦਮੀ ਕਲੀਨਿਕ ਅ, ਬੜਾ ਹੀ ਮਹੱਤਵਪੂਰਨ ਬਣ ਕੇ ਉੱਭਰੂਗਾ।
ਠੀਕ ਹੈ ਜੀ।
ਅੱਜ ਸਾਡੇ ਨਗਰ ਨਿਗਮ ਬਠਿੰਡਾ ਦੇ ਵਾਰਡ ਨੰਬਰ ਤਿੰਨ ਹਜੂਰਾ ਕਪੂਰਾ ਕਲੋਨੀ ਵਿੱਚ ਸਾਡੇ ਮਾਨਯੋਗ ਮੇਅਰ ਸ਼੍ਰੀ ਪਰਮਜੀਤ ਮਹਿਤਾ ਦੇ ਵੱਲੋਂ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਮੰਗ ਰੱਖੀ ਹੋਈ ਸੀਗੀ ਸਾਡੇ ਪਬਲਿਕ ਲੋਕਾਂ ਦੇ ਵਿੱਚ, ਤੇ ਮਹਿਤਾ ਸਾਹਿਬ ਨੇ ਸਾਡੇ ਉਹ ਮੰਗ ਨੂੰ ਪੂਰਾ ਕੀਤਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਨਗਰ ਨਿਗਮ ਬਠਿੰਡਾ ਦੇ ਮੇਅਰ ਸ਼੍ਰੀ ਪਰਮਜੀਤ ਮਹਿਤਾ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਾਡਾ ਵਾਰਡ ਤਰੱਕੀ ਵੱਲ ਜਾ ਰਿਹਾ ਹੈ। ਅਸੀਂ ਸ਼ਹਿਰ ਦੇ ਬਰਾਬਰ ਦੇ ਵਸਨੀਕ ਹੋ ਗਏ ਹਾਂ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਏਰੀਏ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਅੱਜ ਅੱਜ ਜਿਹੜਾ ਇਹਨਾਂ ਨੇ ਨੀਂਹ ਪੱਥਰ ਰੱਖਿਆ ਹੈ ਤੇ ਇਹ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਕੇ ਸਾਡੇ ਲੋਕਾਂ ਨੂੰ ਸਮਰਪਿਤ ਹੋਵੇਗੀ। ਸੋ ਮੈਂ ਦੁਬਾਰਾ ਫਿਰ ਸਾਡੇ ਮੇਅਰ ਮਾਨਯੋਗ ਸ਼੍ਰੀ ਪਰਮਜੀਤ ਮਹਿਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਵੀ ਇਹ ਬਠਿੰਡਾ ਦੀਆਂ ਬੁਲੰਦੀਆਂ ਨੂੰ ਅੱਗੇ ਲੈ ਕੇ ਜਾਣਗੇ, ਬਠਿੰਡਾ ਵਿੱਚ ਭਾਰੀ ਵਿਕਾਸ ਹੋਵੇਗਾ ਤੇ ਅਸੀਂ ਇਹਨਾਂ ਦੇ ਹਰ ਮੋਢੇ ਦੇ ਮੋਢੇ ਨਾਲ ਲਾ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ।
ਪਹਿਲਾਂ ਜਿਵੇਂ ਕੋਈ ਬਿਮਾਰ ਸ਼ੁਮਾਰ ਹੋ ਜਾਂਦਾ ਸੀ, ਸਿਵਲ ਹਸਪਤਾਲ ਜਾਣਾ ਪੈਂਦਾ ਸੀ, ਕਿੰਨੀ ਕੁ ਸਮੱਸਿਆ ਹੁੰਦੀ ਸੀ?
ਸਾਨੂੰ ਹਾਂਜੀ ਹਾਂਜੀ ਸਾਨੂੰ ਬਹੁਤ ਸਮੱਸਿਆ ਆਉਂਦੀ ਸੀ ਜੀ, ਪਰ ਸਾਰਾ ਸ਼ਹਿਰ ਟੱਪ ਕੇ ਸਾਨੂੰ ਜਾਣਾ ਪੈਂਦਾ ਸੀਗਾ ਤੇ ਸਾਡੇ ਲੋਕਾਂ ਲਈ ਖੁਸ਼ੀ ਦੀ ਗੱਲ ਹੈ। ਬਜ਼ੁਰਗਾਂ ਨੂੰ ਜਾਣਾ ਬੜਾ ਔਖਾ ਹੁੰਦਾ ਸੀਗਾ, ਕਿਉਂਕਿ ਜਿਹੜਾ ਸਿਵਲ ਹਸਪੀਟਲ ਹੈ ਇੱਥੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਪੈਂਦਾ ਤੇ ਹੁਣ ਸਾਨੂੰ ਇਹ ਸਹੂਲਤ ਹੈ ਇਸ ਏਰੀਏ ਦੇ ਵਿੱਚ ਸਾਡੇ ਘਰ ਦੇ ਕੋਲ ਹੀ ਇਹ ਸਾਨੂੰ ਘਰੇ ਹੀ ਮਿਲ ਗਈ ਹੈ ਤੇ ਸਾਡੇ ਲੋਕਾਂ ਲਈ ਬਹੁਤ ਭਾਰੀ ਖੁਸ਼ੀ ਦੀ ਗੱਲ ਹੈ।
Okay, thank you.